ਲਓ ਕੈਨੇਡਾ ਦੇ ਕਬੱਡੀ ਕੱਪਾਂ ਦੇ ਵਿੱਚ ਜੇ ਅੱਜ ਤੱਕ ਦਾ ਇਤਿਹਾਸ ਦੇਖੀਏ, ਇੱਕੋ ਹੀ ਖਿਡਾਰੀ ਹੈ ਜਿਹੜਾ ਬੈਸਟ ਰਿਹਾ, ਉਹ ਹੈ ਹੀਰਾ। ਲਾ ਹੀਰਾ, ਹੀਰਾ ਤੇ ਅਬੈਦੁੱਲਾ, ਅਬੈਦੁੱਲਾ ਤੇ ਹੀਰਾ।
ਏ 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 ਕਬੱਡੀ ਕਬੱਡੀ। ਹਾਂ ਹਾਂ,
ਵਾਹ, ਉਹ ਸੋਹਣੇ।
ਛੱਡਦੀ ਛੋਟੇ ਵੀਰਿਆ ਕਰਨੀ ਰੀ ਸ਼ਰਾਬੀਆਂ ਦੀ, ਫੇਰ ਟਾਕੇ ਪੈਂਦੇ।
ਆਹ ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ, ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਹੈ ਸੰਗ।
ਜਿਗਰਾ ਵੱਡਾ ਚਾਹੀਦਾ। ਲਾ ਪੈ ਗਈ ਹੀਰੇ ਦੀ ਰੇਡ, ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ, ਹੁੱਲੇ ਹੁਲਾਰੇ ਨੇ। ਆਹ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਕਹਿਰ ਕਰੀ ਜਾਂਦਾ, ਕਹਿਰ ਕਰੀ ਜਾਂਦਾ। ਚੱਪਾ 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 ਚਰਖਾ ਚੱਲਣ ਵਾਲੀ ਗੱਲ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ। ਆ ਨਹੀਂ ਰੀਸਾਂ, ਕਮਾਲ ਦਾ ਜੱਫਾ ਲੱਗਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਆਹ ਦੇਖਦੇ ਵੀ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਆਹ ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਹੈ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਜਿਹੜੀ ਗੱਲਬਾਤ ਦੀ ਤੂੰ
ਆਓ ਪੈਣ ਆ ਜਨ ਫਿਰ ਘੇਰ ਫੜਦੀ ਆ ਪਈ ਹੋਈ ਰੇਡ ਦੇਖਦੇ ਵੀ ਸੁਰ ਸਿੰਘ ਵਾਲੇ ਅੰਬੇ ਦੀ ਹੈ, shillu ਕੰਨੀ ਤੇ ਹੈ, ਜ਼ਾਫਰ ਅਲੀ ਹੈ, ਔਰ ਨਾਲ ਦੇਖਦੇ ਵੀ ਮਨੀਸ਼ ਵਰਗੇ, ਜੱਗੇ ਵਰਗੇ ਮੰਨੇ ਪਰਮੰਨੇ ਕਬੱਡੀ ਖਿਡਾਰੀ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ। ਲਓ ਹਰਿਆਣੇ ਵਾਲਾ ਸ਼ੋਰਾ ਕਹਿੰਦਾ ਮੈਂ ਕਰਦਾ ਦੋ ਹੱਥ, ਪੰਜਾਬ ਦਾ ਗੱਭਰੂ, ਹਰਿਆਣੇ ਦਾ ਸ਼ੋਰਾ, ਬੱਲੇ ਬੱਲੇ ਹੋਈ ਪਈ।
ਟੱਕਰ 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 ਟੱਕਰ
ਆ
ਟੱਕਰ। ਵਾਹ, ਉਹ ਸੋਹਣੇ ਅੰਬਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਮਾਰਦਾ।
ਸਾਰੀ ਮੈਚ ਦੇ ਵਿੱਚ ਆ ਲੋਕ ਜਿਹੜੇ ਨਿਗਾਹਾਂ ਗੱਡੀ ਬੈਠੇ ਐ ਔਰ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜੁੜੇ ਹੋਏ। ਲਓ shillu ਦੇ ਨਾਲ ਸਮਾਣੇ ਵਾਲੇ ਬੰਨੀ ਦਾ ਹੁੰਦਾ ਮੁਕਾਬਲਾ, ਬੱਲੇ ਬੱਲੇ ਹੋਈ ਪਈ। ਵੈਦੀਆਂ ਨੇ ਖਿੱਚਾਂ ਸੱਜੇ ਖੱਬੇ ਅਨੇਰੀ ਸੈ ਕਮਾਲ ਦਾ ਕਬੱਡੀ ਖਿਡਾਰੀ ਐਂ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਪਿਆ ਲਪੇਟਾ।
ਏ ਏ ਏ
ਗੱਲ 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 ਮੈਨੂੰ ਲੱਗਦਾ ਵੀ ਹੁਣ ਮੁਸ਼ਕਲ ਜੀ ਬਣਦੀ ਜਾ ਰਹੀ ਹੈ। shillu ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਜੀ। ਸੰਧੂ ਸਾਹਿਬ ਸੈਟਲ ਤੋਂ ਆਏ ਨੇ, ਬਹੁਤ ਬਹੁਤ ਧੰਨਵਾਦ ਹੈ। ਮੋਹਣਾ ਜੋਧਾ ਜੀ ਨਹੀਂ ਪੁੱਛਗਿਰ ਜੀ ਨੇ ਵੱਡੇ ਖੇਡ ਕਬੱਡੀ ਵੱਡੀ, ਰੇਡਰ ਵੱਡਾ, ਜਾਫੀ ਦਾ ਨਾਮ ਵੱਡਾ, ਆਹ ਜਿਗਰਾ ਵੱਡਾ, ਸਮਾਂ ਸਭ ਤੋਂ ਵੱਡਾ। ਹੁਣ ਕੋਸ਼ਿਸ਼ ਚੱਲਦੀ ਹੋਈ ਡੱਕਰਨ ਦੀ, ਇਹ ਹੈ ਹਰਿਆਣੇ ਵਾਲਾ shillu. ਆ ਹੁੰਦੀ ਹੋਈ ਕਮਾਲ, ਬੱਲੇ ਬੱਲੇ। ਨਹੀਂ ਰੀਸਾਂ, ਸੱਜੇ ਖੱਬੇ ਹੁੰਦਾ ਮੁੰਡਾ। ਆਹ ਦੇਖਦੇ ਵੀ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਬੱਡੀ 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 ਕਬੱਡੀ। ਆ ਆ ਆ ਆ ਇਸ਼ਾਰੇ ਹੁੰਦੇ
ਕਬੱਡੀ ਦਾ ਸਵਾਦ ਆਇਆ ਪਿਆ, ਤੀਜਾ ਮੈਚ ਹੈ। ਲਓ ਖੇਡ ਮੈਦਾਨ ਦੇ ਵਿੱਚ ਇਸ ਸਮੇਂ ਹਾਕਮ ਵਾਲੀ ਹੈ, ਜੇ ਕਲੋਜ਼ ਫਾਈਟਰ ਆ ਖੜਿਆ ਹੈ। ਟੱਕਰ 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 ਪਾਲੇ ਦੇ ਨਾਲ ਅੰਬੇ ਦੀ, ਅੰਬੇ ਦੀ ਟੱਕਰ। ਪਰ ਵੇਖੋ ਵੀ ਇਸ ਸਮੇਂ ਨੌਜਵਾਨ ਅੰਬਾ।
ਤਸਵੀਰਾਂ ਬਣੇ ਹੋਏ ਕਬੱਡੀ ਖਿਡਾਰੀ ਔਰ ਦੂਸਰੇ ਪਾਸੇ ਵੜਿੰਗ ਪਿੰਡ ਵਾਲਾ ਸੱਤੂ ਹੁਣ ਕੋਸ਼ਿਸ਼ ਕਰਦਾ ਡੱਕਣ ਦੀ, ਭਰ ਕੇ ਬਗਲ ਵੱਜ ਗਈ ਕੈਂਚੀ, ਵੱਜੀ ਹੋਈ ਕੈਂਚੀ ਆਤਮ ਵਿਸ਼ਵਾਸ ਦੇ ਨਾਲ। ਗੱਲ ਮੈਨੂੰ ਲੱਗਦਾ ਵੀ ਹੁਣ ਜਾਨ ਕੜਿੱਕੀ ਦੇ ਵਿੱਚ ਹੈ, ਜਾਨ ਸ਼ਿਕੰਜੇ ਦੇ ਵਿੱਚ ਹੈ, ਪੈ ਗਈ ਪੁੱਠੀ ਆਪਣੇ ਦੰਦ ਚੀਨ ਦੀ।
ਇਹ ਅਬੈਦੁੱਲਾ ਰਾਜਪੂਤ ਇਹ ਸੀਜ਼ਨ ਦੇ ਵਿੱਚ ਬੱਲੇ ਬੱਲੇ ਕਰਵਾ ਦੇ ਆ। ਆਹ ਅਬੈਦੁੱਲਾ ਰਾਜਪੂਤ ਤੇ ਢਿੱਲੋਂ ਦੇ ਦਰਮਿਆਨ ਟੱਕਰ ਸਿਰੇ ਦੀ, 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 ਟੱਕਰ ਸਿਰੇ ਦੀ।
ਖਿੱਚ ਖਿੱਚ ਏ ਸਿਰਾ ਸਿਰਾ ਸਿਰਾ।
ਇਹਨੂੰ ਕਹਿੰਦੇ ਵੀ ਐਂਡ ਹੋ ਗਿਆ, ਅੱਜ ਸਰੀ ਦੇ ਵਿੱਚ ਐਂਡ ਹੋ ਗਿਆ। ਆਹ ਅਬੈਦੁੱਲਾ ਰਾਜਪੂਤ ਸਿਰੇ ਦਾ ਜੱਫਾ ਲਾ ਕੇ ਬੱਲੇ ਜਿਹੜੇ ਰੋਪੜ ਦਾ ਕਹਿੰਦੇ ਭਲਵਾਨੀ ਜੀ ਦੇਖਾ ਅੰਨੀ ਜਾਨ ਹੈ, ਪਰ ਟੱਕਰ shillu ਦੇ ਨਾਲ, ਆਹ ਟੱਕਰ shillu ਦੇ ਨਾਲ ਕਿ ਜੱਫਾ ਮਾਰ ਕੇ ਕੁੜੱਕੀ ਪਾ ਲਈ ਲੱਤਾਂ ਨੂੰ, ਜਿੰਦੇ ਵਾਂਗੂ ਗੋਲ ਹੋ ਗਿਆ। ਜਿੰਨਾ ਜ਼ੋਰ ਸੀ ਗੱਭਰੂਆ ਤੇਰਾ ਅੱਜ ਕੰਡੇ ਵਾਂਗੂ।
ਉਹ ਕੰਡੇ ਵਾਂਗੂ ਤੋਲ ਹੋ ਗਿਆ। shillu ਮੇਲਾ ਨਚਾ ਗਿਆ, shillu ਮੇਲਾ ਨਚਾ ਗਿਆ। ਆਓ ਵੇਖੀਏ ਸਮਾਣੇ ਵਾਲੇ ਬੰਨੀ ਨੂੰ, ਸਮਾਣੇ ਵਾਲੇ ਬੰਨੀ ਨੂੰ ਢਾ ਗਿਆ, ਢਾ ਗਿਆ, ਢਾ ਗਿਆ।
ਆਓ ਸਿਰਾ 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 ਲਾ ਗਿਆ ਮੁੰਡਾ, ਸਿਰਾ ਲਾ ਗਿਆ ਵਿੱਚ ਅੱਜ ਅੱਜ ਆਜ਼ਾਦ ਪੰਜਾਬ ਕੇਸਰੀ ਦੀ ਕਲੱਬ ਲਈ ਅਰਸ਼ ਮਹਿਤੋਤ ਦੇ ਜੱਫੇ ਵੀ ਦੇਖਣ ਯੋਗ ਹੋਣਗੇ। ਪਰ ਅੰਬਾ ਜਾਫਰ ਅੰਬਾ ਜਾਫਰ ਸਿਰਾ ਸਿਰਾ
ਜਾਫਰ ਜਾਫਰ ਅਲੀ ਕੰਬੋ ਦੋ ਹਜ਼ਾਰ ਪੰਜ ਦਾ ਬੋਰਨ, ਰੇਡਰਾਂ ਨੂੰ ਕਹਿੰਦਾ don't go, don't go.
ਸਿਰਾ,
Jafar Ali Kamboh, ਇਹ ਦੋ ਹਜ਼ਾਰ ਪੰਜ ਦਾ ਜਨਮ ਹੈ। ਇਹ ਵੀ ਕਹਿੰਦੇ ਦੁਨੀਆ ਦੇ ਟੋਪਰਾਂ ਨੂੰ ਹੀ ਫੜਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਕਿ ਕਰਤਾ।